ਰਾਤ ਨੂੰ 10 ਵਜੇ ਤੋਂ ਬਾਅਦ ਨਹੀਂ ਕਰ ਸਕਦੇ ਰੇਲ ਦੇ ਵਿੱਚ ਆਹ ਕੰਮ। ਜੇਕਰ ਤੁਸੀਂ ਵੀ ਰੇਲ 'ਚ ਕਰਦੇ ਹੋ ਸਫ਼ਰ ਤਾਂ ਸੁਣੋ ਕੀ ਨੇ ਇਹ ਕੰਮ। ਹਰ ਵਿਅਕਤੀ ਆਪਣੀ ਜ਼ਿੰਦਗੀ 'ਚ ਰੇਲਵੇ ਰਾਹੀਂ ਕੰਮ ਕਰਦਾ ਹੈ, ਪਰ ਰੇਲਵੇ ਨੇ ਲੋਕਾਂ ਲਈ train 'ਚ ਸਫ਼ਰ ਕਰਨ ਲਈ ਕੁਝ ਨਿਯਮ ਬਣਾਏ ਹਨ। ਰਾਤ 10 ਵਜੇ ਤੋਂ ਬਾਅਦ ਯਾਤਰਾ ਕਰਨ ਨੂੰ ਲੈ ਕੇ ਵੀ ਹੈ, ਜਿਸ ਨੂੰ ਸਾਰੇ ਯਾਤਰੀਆਂ ਨੂੰ ਸਵੀਕਾਰ ਮੰਨਣਾ ਪਵੇਗਾ। ਦੱਸ ਦਈਏ ਕਿ ਭਾਰਤੀ ਰੇਲਵੇ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਰੇਲਵੇ ਪ੍ਰਣਾਲੀ ਹੈ। ਭਾਰਤੀ ਰੇਲਵੇ ਦੁਆਰਾ ਹਰ ਰੋਜ਼ ਕਰੋੜਾਂ ਲੋਕ ਸਫ਼ਰ ਕਰਦੇ ਹਨ। ਭਾਰਤੀ ਰੇਲਵੇ ਯਾਤਰੀਆਂ ਲਈ ਹਰ ਰੋਜ਼ ਹਜ਼ਾਰਾਂ ਟ੍ਰੇਨਾਂ ਚਲਾਉਂਦੀਆਂ ਹੈ। ਅਕਸਰ ਜਦੋਂ ਲੋਕਾਂ ਨੂੰ ਦੂਰ ਦੁਰਾਡੇ ਜਾਣਾ ਪੈਂਦਾ ਹੈ, ਫਿਰ ਲੋਕ ਰੇਲ ਰਾਹੀਂ ਜਾਣਾ ਪਸੰਦ ਕਰਦੇ ਹਨ। ਰੇਲ ਗੱਡੀ ਰਾਹੀਂ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਕਈ ਸਹੂਲਤਾਂ ਮਿਲਦੀਆਂ ਹਨ। ਰੇਲਵੇ ਦਾ ਸਫ਼ਰ ਕਾਫੀ ਸੁਵਿਧਾ ਵਾਲਾ ਹੁੰਦਾ ਹੈ। ਰੇਲਵੇ ਨੇ ਲੋਕਾਂ ਲਈ train 'ਚ ਸਫ਼ਰ ਕਰਨ ਲਈ ਕੁਝ ਨਿਯਮ ਬਣਾਏ ਹਨ। ਤੁਹਾਨੂੰ ਦੱਸ ਦਈਏ ਕਿ ਰਾਤ 10 ਵਜੇ ਤੋਂ ਬਾਅਦ ਯਾਤਰਾ ਕਰਨ ਨੂੰ ਲੈ ਕੇ ਵੀ ਹੈ। ਜੇਕਰ ਤੁਸੀਂ ਰੇਲ ਰਾਹੀਂ ਯਾਤਰਾ ਕਰਦੇ ਹੋ, ਇਸ ਲਈ ਰਾਤ 10 ਵਜੇ ਤੋਂ ਬਾਅਦ ਤੁਸੀਂ ਰੇਲ ਗੱਡੀ ਵਿੱਚ ਲਾਊਡ ਸਪੀਕਰ 'ਤੇ ਉੱਚੀ ਆਵਾਜ਼ ਵਿੱਚ ਗੱਲ ਨਹੀਂ ਕਰ ਸਕਦੇ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਯਾਤਰੀ ਤੁਹਾਡੇ ਖਿਲਾਫ ਸ਼ਿਕਾਇਤ ਦਰਜ ਕਰਵਾ ਸਕਦੇ ਹਨ। ਰਾਤ ਨੂੰ 10 ਵਜੇ ਤੋਂ ਬਾਅਦ ਤੁਹਾਨੂੰ ਖਾਣ ਪੀਣ ਦੀਆਂ ਸਹੂਲਤਾਂ ਵੀ ਨਹੀਂ ਮਿਲਦੀਆਂ। ਭਾਵ ਜੇਕਰ ਤੁਸੀਂ ਕੁਝ ਖਾਣਾ ਹੈ ਤਾਂ ਉਹ ਤੁਸੀਂ ਪਹਿਲਾਂ ਹੀ ਮੰਗਵਾ ਸਕਦੇ ਹੋ। ਇਸ ਤੋਂ ਇਲਾਵਾ ਰੇਲ ਗੱਡੀ ਵਿੱਚ ਮੌਜੂਦ TTE ਰਾਤ 10 ਵਜੇ ਤੋਂ ਬਾਅਦ ਤੁਹਾਡੀ ਟਿਕਟ ਨਹੀਂ ਚੈੱਕ ਕਰ ਸਕਦਾ ਹੈ। ਹਾਲਾਂਕਿ ਜੇਕਰ ਕਿਸੇ ਨੇ 10 ਵਜੇ ਤੋਂ ਬਾਅਦ ਯਾਤਰਾ ਸ਼ੁਰੂ ਕੀਤੀ ਹੈ, ਸਿਰਫ ਉਸ ਦੀ ਟਿਕਟ ਦੀ ਜਾਂਚ ਕੀਤੀ ਜਾਵੇਗੀ। ਦੱਸ ਦਈਏ ਕਿ ਜੇਕਰ ਤੁਸੀਂ ਵੀ ਰੇਲ ਗੱਡੀ ਰਾਹੀਂ ਅਕਸਰ ਸਫ਼ਰ ਕਰਦੇ ਹੋ ਤਾਂ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖ ਸਕਦੇ ਹੋ। ਰੇਲ ਗੱਡੀ ਦੇ ਵਿੱਚ ਤੁਸੀਂ ਧੂਮਰਪਾਨ ਵੀ ਨਹੀਂ ਕਰ ਸਕਦੇ। ਜੇਕਰ ਤੁਸੀਂ ਧੂਮਰਪਾਨ ਕਰਦੇ ਪਾਏ ਜਾਂਦੇ ਹੋ ਤਾਂ ਤੁਹਾਨੂੰ ਭਾਰੀ ਜੁਰਮਾਨਾ ਤੇ ਜੇਲ੍ਹ ਦੇ ਵਿੱਚ ਸਜ਼ਾ ਵੀ ਕੱਟਣੀ ਪੈ ਸਕਦੀ ਹੈ। ਚਲਦੀ ਰੇਲ ਗੱਡੀ ਦੀ ਤੁਸੀਂ ਜਦ ਤੱਕ ਚੈਨ ਨਹੀਂ ਖਿੱਚ ਸਕਦੇ, ਜਦ ਤੱਕ ਕੋਈ ਜ਼ਿਆਦਾ ਵੱਡੀ ਐਮਰਜੈਂਸੀ ਤੁਹਾਨੂੰ ਨਹੀਂ ਪੈ ਜਾਂਦੀ। ਜੇਕਰ ਤੁਸੀਂ ਇਹੋ ਜਿਹਾ ਕਰਦੇ ਹੋ ਤਾਂ ਤੁਸੀਂ ਸਜ਼ਾ ਦੇ ਪਾਤਰ ਗਿਣੇ ਜਾਵੋਗੇ। ਜੇਕਰ ਤੁਸੀਂ ਆਪਣੀ ਜ਼ਿੰਦਗੀ 'ਚ ਰੇਲ ਦਾ ਸਫ਼ਰ ਜ਼ਿਆਦਾ ਕਰਦੇ ਹੋ ਤਾਂ ਇਹਨਾਂ ਗੱਲਾਂ ਨੂੰ ਆਪਣੇ ਧਿਆਨ ਵਿੱਚ ਰੱਖੋ, ਨਹੀਂ ਤਾਂ ਤੁਹਾਨੂੰ ਵੀ ਕਿਸੇ ਸਜ਼ਾ ਦਾ ਪਾਤਰ ਬਣਨਾ ਪੈ ਸਕਦਾ ਹੈ। ਜੇਕਰ ਤੁਸੀਂ ਸਫ਼ਰ 10 ਵਜੇ ਤੋਂ ਪਹਿਲਾਂ ਸ਼ੁਰੂ ਕੀਤਾ ਹੋਇਆ ਹੈ ਤਾਂ 10 ਵਜੇ ਤੋਂ ਬਾਅਦ ਕੋਈ ਵੀ TTE ਤੁਹਾਡੀ ਟਿਕਟ ਦੀ ਚੈਕਿੰਗ ਨਹੀਂ ਕਰ ਸਕਦਾ। ਜੇਕਰ ਕੋਈ 10 ਵਜੇ ਤੋਂ ਬਾਅਦ ਤੁਹਾਡੀ ਚੈਕਿੰਗ ਕਰਦਾ ਹੈ ਤਾਂ ਜਾਂ ਫਿਰ ਉਹ ਨਕਲੀ TTE ਹੈ ਜਾਂ ਫਿਰ ਉਹ TTE ਤੁਹਾਡੇ ਤੋਂ ਰਿਸ਼ਵਤ ਲੈਣਾ ਚਾਹੁੰਦਾ ਹੈ, ਤਾਂ ਤੁਸੀਂ ਉਸ ਦੀ ਸ਼ਿਕਾਇਤ ਰੇਲਵੇ ਹੈਲਪਲਾਈਨ ਨੰਬਰ ਤੇ ਕਰ ਸਕਦੇ ਹੋ। ਐਵੇਂ ਦੀਆਂ ਵਧੇਰੀਆਂ ਜਾਣਕਾਰੀ ਸੁਣਨ ਲਈ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।